ਕਬੀਰ ਰਾਮ ਨਾ ਧਿਆਇਓ ਮੋਟੀ ਲਾਗੀ ਖੋਰ, ਕਾਇਆ ਹਾਂਡੀ ਕਾਠ ਕੀ ਨਾ ਉਹ ਚਰੇ ਬਹੋਰ।
ਕਬੀਰਾ ਰਾਮ ਨਾ ਧਿਆਇਓ, ਉਹ ਰਾਮ ਤਾਂ ਅੰਦਰ ਆ, ਉਹਦਾ ਧਿਆਨ ਨਹੀਂ ਗਿਆ, ਉਹਦਾ ਬੰਦ ਕੀਤਾ ਹੋਇਆ ਤੁਹਾਡਾ ਸ਼ਟਰ, ਉਹਦਾ ਤਾਂ ਚੱਕਦੇ ਹੀ ਨਹੀਂ। ਆਵਾਜ਼ ਇਹ ਆਉਂਦੀ ਹੈ, ਸ਼ਟਰ ਨਹੀਂ ਕਦੇ ਚੱਕਿਆ ਉਹਦਾ। ਉਹ ਭਰਮ ਦਾ ਸ਼ਟਰ ਜਿਹੜਾ ਬੰਦ ਆ ਨਾ ਪੜਦਾ, ਉਹ ਨਹੀਂ ਚੱਕਦੇ। ਆਵਾਜ਼ ਤੋਂ ਹੀ ਪਰੇਸ਼ਾਨ ਨੇ ਉਹਦੀ ਤੋਂ ਤਾਂ ਉਹਦਾ ਆਵਾਜ਼ ਦੁਖੀ ਕਰਦੀ ਹੈ। ਕਬੀਰਾ ਰਾਮ ਨਾ ਧਿਆਇਓ
ਮੋਟੀ ਲਾਗੀ ਖੋਰ,
ਮੋਟੀ ਲਾਗੀ ਖੋਰ। ਜੋ ਬੁੱਧੀ ਸੀ ਨਾ, ਅਕਲ ਸੀ, ਉਹਨੂੰ ਐਡੀ ਖੋਰ ਮੋਟੀ ਲੱਗੀ ਹੈ, ਦਿਨ ਪਰ ਦਿਨ ਬੁੱਧੀ ਅਕਲ ਦਾ ਹੀ ਨਾਸ ਹੁੰਦਾ ਚਲਾ ਜਾਂਦਾ, ਪੁੱਠੇ ਕੰਮ ਕਰਨ ਲੱਗ ਗਿਆ, ਦਿਨ ਪਰ ਦਿਨ ਉਲਟੇ ਕੰਮ ਕਰਦਾ, ਹੁਕਮ ਦਾ ਵਿਰੋਧ ਕਰੀ ਜਾਂਦਾ। ਮੋਟੀ ਖੋਰ ਲੱਗ ਗਈ ਤੇ ਥੱਲੇ ਨੂੰ ਬਹੁਤ ਤੇਜ਼ੀ ਨਾਲ ਨਰਕ ਵੱਲ ਨੂੰ ਜਾ ਰਿਹਾ। ਤੇਜ਼ੀ ਨਾਲ ਜੋ ਕਮਾਈ ਸੀ ਨਾ ਪਹਿਲਾਂ, ਬਹੁਤ ਤੇਜ਼ੀ ਨਾਲ ਉਹ ਜੋ ਘਾਟਾ ਪੈ ਰਿਹਾ। ਖੋਰ ਹੁੰਦਾ ਖੁਰ ਜਾਣਾ ਕਿਸੇ ਚੀਜ਼ ਦਾ। ਜੋ ਕਮਾਈ ਲਿਆ ਸੀ ਕਰਕੇ ਅਕਲ ਦੀ, ਬਹੁਤ ਤੇਜ਼ੀ ਨਾਲ ਘਟਦੀ ਜਾ ਰਹੀ ਹੈ, ਬੁੱਧੀ ਜੜ ਹੁੰਦੀ ਚਲੀ ਜਾ ਰਹੀ ਹੈ। ਹਾਂ, ਮੋਟੀ ਲਾਗੀ ਖੋਰ,
ਕਾਇਆ ਹਾਂਡੀ ਕਾਠ ਕੀ ਨਾ ਉਹ ਚਰੇ ਬਹੋਰ,
ਆ ਜਿਹੜੀ ਕਾਇਆ ਹੈ, ਸਰੀਰ ਬਾਹਰਲੇ ਨੂੰ ਕਾਇਆ ਤਾਂ ਕਿਹਾ ਨਾ, ਉਹ ਕਾਇਆ ਮੰਨਦੇ ਨੇ ਇਹਨੂੰ। ਕਾਇਆ ਹਾਂਡੀ ਕਾਠ ਕੀ, ਇਹ ਤਾਂ ਕਾਠ ਦੀ ਹਾਂਡੀ ਹੈ, ਇਹ ਦੁਬਾਰਾ ਨਹੀਂ ਜਨਮ ਮਿਲਣਾ ਤੁਹਾਨੂੰ। ਇਹ ਇਹੀ ਜਿਹੜੇ ਕਹਿੰਦੇ ਕ੍ਰਿਸ਼ਨ ਆ ਜਾਊਗਾ, Nanak ਦਰਸ਼ਨ ਦੇ ਜੂਗਾ, ਇਹ ਨਹੀਂ ਮਿਲਦੀ ਹੁੰਦੀ। ਕਾਠ ਦੀ ਹਾਂਡੀ ਦੁਬਾਰਾ ਨਹੀਂ ਆਉਂਦੀ ਹੁੰਦੀ। ਇਹ ਤਾਂ ਇੱਕ ਵਾਰ ਚੜ੍ਹਦੀ ਹੈ ਚਿਖਾ ਤੇ, ਚੁੱਲ੍ਹੇ ਤੇ, ਚੁੱਲ੍ਹਾ ਚਿਖਾ ਹੀ ਹੈ।
ਨਾ ਉਹ ਚਰੇ ਚਰੇ ਬਹੋਰ।
ਜਿਵੇਂ ਕਾਠ ਦੀ ਹਾਂਡੀ ਚੁੱਲ੍ਹੇ ਤੇ ਇੱਕ ਵਾਰ ਅੱਗ ਤੇ ਚੜ੍ਹਦੀ ਹੈ, ਦੁਬਾਰਾ ਚੜ੍ਹਦੀ ਹੈ। ਇੱਕ ਵਾਰ ਤਾਂ ਤੁਸੀਂ ਚਿਖਾ ਤੇ ਚੜ੍ਹਾਤੀ ਹੈ ਕਾਠ ਦੀ ਹਾਂਡੀ, ਦੂਈ ਵਾਰ ਫਿਰ ਕਿਵੇਂ ਚੜਾਓਗੇ? ਉਹ ਕਾਂਡੀ ਉਹ ਤਾਂ ਰਹੀ ਨਾ, ਉਹਦਾ ਕੋਲੇ ਕਾਲੇ ਚ ਸੁਆਹ ਸੂਝੀ ਬਣ ਗਈ ਉਹਦੀ, ਉਹੀ ਰਹਿ ਜਾਂਦਾ ਬਾਕੀ ਪਿੱਛੇ ਦਾ ਸੌਦਾ। ਉਸੇ ਦੀ ਜਦ ਰੱਖ ਲਿਆ, ਰੱਖਿਆ ਕਾਗਜ਼ ਪਾ ਕੇ, ਉਹ ਲਈ ਜਾ, ਉਹਨੂੰ ਰੱਖ ਲਓ। ਜਿਹੜੇ ਸ੍ਰੀ ਚੰਦ ਦੇ ਚੇਲੇ ਨੇ ਉੱਥੇ ਮੱਥੇ ਵੀ ਟੇਕੀ ਜਾਂਦੇ ਨੇ ਜਾ ਕੇ, ਬਾਹਮਣ ਦੇ ਚੇਲੇ ਨੇ ਜਿਹੜੇ। ਹਾਂਜੀ
ਕਬੀਰ ਕਾਇਆ ਹਾਂਡੀ ਕਾਠ ਕੀ ਨਾ ਉਹ ਚਰੇ ਬਹੋਰ।
ਹਾਂ, ਕਬੀਰ ਕਹਿੰਦਾ ਜਿਹੜੀ ਸਰੀਰ ਹੈ ਦੁਬਾਰਾ ਨਹੀਂ ਇਹੀ ਤੁਹਾਨੂੰ ਸ਼ਕਲ ਸੂਰਤ ਇਹੀ ਸਰੀਰ ਮਿਲਣਾ। ਇਹ ਤਾਂ ਇੱਕ ਵਾਰ ਜਦ ਗਿਆ ਨਾ, ਅਗਦੀ ਅਗਨ ਭੇਟ ਹੋ ਗਿਆ ਨਾ ਹੋ ਗਿਆ, ਜੇ ਕਬਰ ਚ ਉਹ ਵੀ ਅਗਨ ਭੇਟ ਹੈ, ਦੁਬਾਰਾ ਨਹੀਂ ਹੁੰਦਾ ਹੁੰਦਾ। ਹਾਂ।